ਕੀ ਮਾਹੌਲ ਹੁਣ ਜਿਹੜਾ ਵਾ ਲਾਸਟ ਮੂਮੈਂਟ ਤੇ ਲੱਗ ਰਿਹਾ ਵਾ?
ਜਿੰਨੀਆਂ ਵੋਟਾਂ ਸਾਰੇ ਕੈਂਡੀਡੇਟਾਂ ਨੂੰ ਮਿਲਾ ਕੇ ਪੈਣੀਆਂ, ਓਨੀਆਂ ਵੋਟਾਂ ਇਕੱਲੇ ਸੰਜੀਵ ਅਰੋੜਾ ਜੀ ਨੂੰ ਪੈ ਜਾਣੀਆਂ। ਡੇਲੀ ਦੇ ਕਰੀਬ 150 200 ਬੰਦਾ ਡੇਲੀ ਆਪ ਮੁਹਾਰੇ ਆ ਕੇ Aam Aadmi ਪਾਰਟੀ ਜੁਆਇਨ ਕਰ ਰਿਹਾ ਔਰ ਇਹੀ ਇੱਕ ਕਾਰਨ ਹੈ ਕਿ ਲੋਕਾਂ ਦਾ ਜਿਹੜਾ ਭਰੋਸਾ ਹੈ ਉਹ ਆਮ ਲੋਕਾਂ ਦੀ ਸਰਕਾਰ ਤੇ ਬੱਝਿਆ।
ਇਲੈਕਸ਼ਨ ਜਿੱਤਣ ਦੀ ਗੱਲ ਕਰ ਰਹੇ ਹੋ, ਵਿਰੋਧੀ ਪਾਰਟੀਆਂ ਲਗਾਤਾਰ ਨਿਸ਼ਾਨੇ ਸਾਧਦੀਆਂ ਹੋਈਆਂ ਨਜ਼ਰ ਆ ਰਹੀਆਂ, ਚਾਹੇ ਵਿਕਰਮ ਮਜੀਠੀਆ ਹੋਣ, ਚਾਹੇ ਕਾਂਗਰਸ ਦੇ ਆਗੂ ਹੋਣ, ਲਗਾਤਾਰ ਕਹਿ ਰਹੇ ਨੇ ਕਿ ਪੰਜਾਬ ਦੇ ਜਿਹੜੇ ਫੈਸਲੇ ਆ ਦਿੱਲੀ ਦੀ ਸਰਕਾਰ, ਦਿੱਲੀ ਦੇ ਪਾਸੋਂ ਦੇ ਲਿੱਤੇ ਜਾ ਰਹੇ ਨੇ।
ਇਹ ਉਹ ਬਿਆਨਬਾਜ਼ੀਆਂ ਦੇਣ ਦੇ ਵਿੱਚ ਵਿਸ਼ਵਾਸ ਕਰਦੇ ਆ ਜਿਹਦੇ ਨਾਲ, ਜਿਹਨੂੰ ਆਪਾਂ ਕਹਿੰਦੇ ਆ ਚੁਸਕੀ ਲੈਣਾ। ਇਹ ਜਿਹੜੇ ਲੀਡਰ ਨੇ ਵਿਰੋਧੀ, ਇਹ ਸ਼ਰਾਰਤੀ ਲੋਕ ਨੇ, ਸ਼ਰਾਰਤੀ। 50-50 ਸਾਲ ਹੋ ਗਏ ਮਜੇ ਹੋਏ ਸਿਆਸਤਦਾਨ ਨੇ। ਇਹਨਾਂ ਦਾ ਕੰਮ ਹੈ ਸ਼ੁਰਲੀ ਛੱਡੋ ਤੇ ਸ਼ੁਰਲੀ ਛੱਡ ਕੇ ਅਸਲੀ ਮੁੱਦਿਆਂ ਤੋਂ, ਲੋਕ ਪੱਖੀ ਮੁੱਦਿਆਂ ਤੋਂ ਜਾਣੀ ਕਿ ਲੋਕਾਂ ਦਾ ਧਿਆਨ ਭੜਕਾ ਕੇ ਆਹੀ ਜੇ ਕੰਮਾਂ ਤੇ ਲਾ ਦਿਓ, ਤਾਂ ਜੋ ਜਿਹੜੇ ਫੇਸਬੁੱਕ ਦੇ ਉੱਤੇ ਕੋਈ ਲੋਕ ਬੈਠੇ ਨੇ ਉਹ ਫਿਰ ਕਮੈਂਟ ਪਾਣੇ ਸ਼ੁਰੂ ਕਰ ਦੇਣ ਤੇ ਇਸ ਤਰ੍ਹਾਂ ਨਾਲ ਅਸੀਂ ਲੋਕਾਂ ਦਾ ਮਾਈਂਡ ਡਿਵਰਟ ਕਰੀਏ। ਸੋ ਇਹ ਲੋਕ ਨੇ ਜਿਹੜੇ ਜਦੋਂ ਇਹਨਾਂ ਕੋਲ ਸੱਤਾ ਸੀ, ਜਦੋਂ ਇਹਨਾਂ ਕੋਲ ਪਾਵਰ ਸੀ, ਜਦੋਂ ਇਹਨਾਂ ਕੋਲ ਤਾਕਤ ਸੀ, ਪੰਜਾਬ ਬਰਬਾਦ ਕੀਤਾ ਇਹਨਾਂ ਨੇ, ਪੰਜਾਬ ਦੀ ਜਵਾਨੀ ਨੂੰ ਨਸ਼ੇ ਤੇ ਲਾਇਆ ਇਹਨਾਂ ਨੇ, ਪੰਜਾਬ ਦਾ ਸਨਅਤ ਬਰਬਾਦ ਕੀਤਾ ਇਹਨਾਂ ਨੇ। ਹੋਰ ਤਾਂ ਹੋਰ ਇਹਨਾਂ ਨੇ ਲੋਕਾਂ ਨੇ ਤਾਂ ਸਾਡੇ ਗੁਰੂ ਸਾਹਿਬ ਵੀ ਨਹੀਂ ਬਖਸ਼ੇ। ਇਹਨਾਂ ਨੇ ਤਾਂ ਗੁਰੂ ਸਾਹਿਬ ਦੇ ਉੱਤੇ ਵੀ ਸਿਆਸਤ ਕਰਦੇ ਹੋਏ ਮਹਾਰਾਜ ਦੀ ਬੇਪਤੀਆਂ ਕਰਾਈਆਂ, ਬੇਅਦਬੀਆਂ ਕਰਾਈਆਂ। ਮੈਂ ਅਕਸਰ ਕਹਿੰਦਾ ਹੁੰਦਾ ਵੀ ਛੱਜ ਬੋਲਦਾ ਚੰਗਾ ਲੱਗਦਾ, ਛਾਨਣੀ ਬੋਲਦੀ ਚੰਗੀ ਨਹੀਂ ਲੱਗਦੀ। ਇਹ ਛਾਨਣੀ ਛਾਨਣੀ ਹੋਏ ਪਏ ਨੇ।
ਸੁਨੀਲ ਜਾਖੜ ਵੀ ਕਹਿ ਰਹੇ ਨੇ ਕਿ ਕਰਜ਼ੇ ਦੀ, ਜਦੋਂ ਤੁਸੀਂ ਵਿਰੋਧੀ ਧਿਰ ਸੀਗੇ, ਕਰਜ਼ੇ ਨੂੰ ਲੈ ਕੇ ਬੜੇ ਸਵਾਲ ਕਰਦੇ ਸੀ, ਹੁਣ ਸਾਰਿਆਂ ਨਾਲੋਂ ਜ਼ਿਆਦਾ ਕਰਜ਼ਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ।
ਸੋ ਅੱਜ ਇਹ ਤਾਂ ਬੋਲਦੇ ਗੱਲਾਂ ਤੇ ਚੰਗੇ ਨਹੀਂ ਲੱਗਦੇ। ਪੰਜਾਬ ਦਾ ਕਰਜ਼ਾ ਤਾਂ ਅਸੀਂ ਕਿਵੇਂ ਲਾਹੁਣ ਲੱਗੇ ਹੋਏ ਹਾਂ, ਸਾਨੂੰ ਪੁੱਛ ਕੇ ਦੇਖਿਓ। 1500 ਕਰੋੜ ਤੇ ਸਾਨੂੰ ਰੈਵਨਿਊ ਦੇ ਕੇ ਗਏ ਸੀ। 20,000 ਕਰੋੜ ਰੁਪਈਆ ਪੰਜਾਬ ਹਰ ਸਾਲ ਦਾ ਇਹਨਾਂ ਦੇ ਚੱਕੇ ਹੋਏ ਕਰਜ਼ੇ ਦਾ ਵਿਆਜ ਭਰਦਾ। ਮੈਂ ਦਾਅਵੇ ਨਾਲ ਕਹਿਣਾ, ਜਿਹੜੇ ਵਿਕਰਮ ਮਜੀਠੀਆ ਜੀ ਜਨਾਬ ਕਹਿੰਦੇ ਫਿਰਦੇ ਨੇ ਨਾ, ਇਹਨਾਂ ਦੀ ਬੋਲਤੀ ਬੰਦ ਹੋ ਜਾਣੀ ਹੈ। ਸਭ ਤੋਂ ਵੱਧ ਪੰਜਾਬ ਸਿਰ ਕਰਜ਼ਾ ਜੇ ਕੋਈ ਚੜ੍ਹਾ ਕੇ ਗਿਆ ਨਾ, ਤਾਂ Akali Dal ਦੀ ਸਰਕਾਰ, ਸ਼੍ਰੋਮਣੀ Akali Dal ਦੀ ਸਰਕਾਰ ਤੇ ਕਾਂਗਰਸ ਹੀ ਚਾੜ੍ਹ ਕੇ ਗਏ ਨੇ।
ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਤੇ ਪ੍ਰਚਾਰ ਵਿੱਚ ਹੁਣ 2 ਦਿਨ ਦਾ ਸਮਾਂ ਬਾਕੀ ਰਹਿ ਗਿਆ। ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂ ਲਗਾਤਾਰ ਪਾਰਟੀ ਦੇ ਵਿੱਚ ਵੱਡੀ ਜੁਆਇਨਿੰਗ ਕਰਾ ਰਹੇ ਨੇ ਤੇ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਮੌਜੂਦ ਨੇ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ। ਸੋਂਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਸ਼ਾਮ ਨੂੰ ਪ੍ਰਚਾਰ ਖਤਮ ਹੋ ਜਾਣਾ, ਕੀ ਮਾਹੌਲ ਹੁਣ ਜਿਹੜਾ ਵਾ ਲਾਸਟ ਮੂਮੈਂਟ ਤੇ ਲੱਗ ਰਿਹਾ ਵਾ?
ਜਿੰਨੀਆਂ ਵੋਟਾਂ ਸਾਰੇ ਕੈਂਡੀਡੇਟਾਂ ਨੂੰ ਮਿਲਾ ਕੇ ਪੈਣੀਆਂ, ਓਨੀਆਂ ਵੋਟਾਂ ਇਕੱਲੇ ਸੰਜੀਵ ਅਰੋੜਾ ਜੀ ਨੂੰ ਪੈ ਜਾਣੀਆਂ। ਉਹਦਾ ਕਾਰਨ ਕੀ ਹੈ ਕਿ ਇੱਕ ਤਾਂ ਸੰਜੀਵ ਅਰੋੜਾ ਜੀ ਦੀ ਨਿੱਜੀ ਸ਼ਖਸੀਅਤ ਬੜੀ ਸਾਫ਼ ਸੁਥਰਾ ਅਕਸ ਹੈ, ਸਾਊ ਬੰਦੇ ਨੇ, ਸ਼ਰੀਫ ਬੰਦੇ ਨੇ।
ਦਿਆਨਤਦਾਰ ਬੰਦੇ ਨੇ, ਦੁੱਖ ਸੁੱਖ 'ਚ ਲੋਕਾਂ ਦੇ ਖੜਨ ਵਾਲੇ ਇਨਸਾਨ ਨੇ, ਨੰਬਰ 1। ਨੰਬਰ 2, ਸ਼੍ਰੀ Arvind kejriwal ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਇੱਕ ਸ਼ਖਸੀਅਤ ਹੈ, ਜੋ ਲੋਕ ਪੱਖੀ ਸੋਚ ਹੈ, ਜਿੰਨਾ ਕੰਮ ਉਹਨਾਂ ਨੇ ਪੰਜਾਬ ਦੇ ਲਈ ਕੀਤਾ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਤੁਸੀਂ ਦੇਖ ਰਹੇ ਹੋ ਅੱਜ ਵੀ ਹਾਲ ਦੇ ਵਿੱਚ ਤੁਸੀਂ ਦੇਖਿਆ ਡੇਲੀ ਦੇ ਕਰੀਬ 150 200 ਬੰਦਾ ਡੇਲੀ ਆਪ ਮੁਹਾਰੇ ਆ ਕੇ Aam Aadmi ਪਾਰਟੀ ਜੁਆਇਨ ਕਰ ਰਿਹਾ। ਔਰ ਇਹੀ ਇੱਕ ਕਾਰਨ ਹੈ ਕਿ ਲੋਕਾਂ ਦਾ ਜਿਹੜਾ ਭਰੋਸਾ ਹੈ ਉਹ ਆਮ ਲੋਕਾਂ ਦੀ ਸਰਕਾਰ ਤੇ ਬੱਝਿਆ। ਸੋ ਬਹੁਤ ਵੱਡੀ ਮਤਲਬ ਕਿ ਤਾਦਾਦ ਦੇ ਵਿੱਚ ਵੋਟਾਂ ਪੈਣੀਆਂ 19 ਤਰੀਕ ਨੂੰ, ਔਰ ਬਹੁਤ ਜਿੱਦਣ 23 ਤਰੀਕ ਨੂੰ ਰਿਜ਼ਲਟ ਆਉਣਾ, ਵੱਡੇ ਮਾਰਜਨ ਦੇ ਨਾਲ ਲੁਧਿਆਣਾ ਵੈਸਟ ਦੀ ਜਿਹੜੀ ਇਲੈਕਸ਼ਨ ਹੈ ਉਹ Aam Aadmi Party.
ਇਲੈਕਸ਼ਨ ਜਿੱਤਣ ਦੀ ਗੱਲ ਕਰ ਰਹੇ ਹੋ, ਵਿਰੋਧੀ ਪਾਰਟੀਆਂ ਲਗਾਤਾਰ ਨਿਸ਼ਾਨੇ ਸਾਧਦੀਆਂ ਹੋਈਆਂ ਨਜ਼ਰ ਆ ਰਹੀਆਂ, ਚਾਹੇ ਵਿਕਰਮ ਮਜੀਠੀਆ ਹੋਣ, ਚਾਹੇ ਕਾਂਗਰਸ ਦੇ ਆਗੂ ਹੋਣ, ਲਗਾਤਾਰ ਕਹਿ ਰਹੇ ਨੇ ਕਿ ਪੰਜਾਬ ਦੇ ਜਿਹੜੇ ਫੈਸਲੇ ਆ ਦਿੱਲੀ ਦੀ ਸਰਕਾਰ, ਦਿੱਲੀ ਦੇ ਪਾਸੋਂ ਦੇ ਲਿੱਤੇ ਜਾ ਰਹੇ ਨੇ। Arvind kejriwal ਦੇ ਉੱਤੇ ਲਗਾਤਾਰ ਤੰਜ ਕੱਸੇ ਜਾ ਰਹੇ ਨੇ ਕਿ ਮੁੱਖ ਮੰਤਰੀ ਤੋਂ ਉੱਪਰ ਹੋ ਕੇ Arvind kejriwal ਜਿਹੜਾ ਵਾ ਪੰਜਾਬ ਵਿੱਚ ਪਰਫੋਰਮ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਹਨਾਂ ਕੋਲ ਹੁਣ ਬੋਲਣ ਨੂੰ ਹੋਰ ਰਹਿ ਕੀ ਗਿਆ? ਕੋਈ ਮੁੱਦੇ ਦੀ ਸਿਆਸਤ ਇਹਨਾਂ ਕੋਲ ਖਤਮ ਹੋ ਗਈ। ਕੋਈ ਪੰਜਾਬ ਦੇ ਜਿਹੜੀ ਇੱਕ ਓਪੋਜੀਸ਼ਨ ਹੁੰਦੀ ਹੈ ਨਾ, ਓਪੋਜੀਸ਼ਨ ਹਮੇਸ਼ਾ ਇੱਕ ਸਾਰਥਕ ਰੋਲ ਅਦਾ ਕਰਦੀ ਹੁੰਦੀ ਹੈ ਕਿ ਜਿਹੜੇ ਕੋਈ ਪੰਜਾਬ ਦੇ ਗਰਾਸ ਰੂਟ ਲੈਵਲ ਦੇ ਕੋਈ ਮੁੱਦੇ ਨੇ ਉਹਨਾਂ ਤੇ ਚਰਚਾ ਕਰੀਏ। ਇਹਨਾਂ ਕੋਲ ਉਹ ਤਾਂ ਮੁੱਦੇ ਖਤਮ ਹੋ ਗਏ, ਕਿਉਂਕਿ ਜੇ ਉਹ ਮੁੱਦਿਆਂ ਤੇ ਬੋਲਣਗੇ ਤਾਂ ਅਸੀਂ ਆંકੜਿਆਂ ਸਮੇਤ ਬੋਲਦੇ ਹਾਂ ਵੀ ਇਹਨਾਂ ਨੇ ਆਪਣੇ ਰਾਜਕਾਲ ਦੇ ਦੌਰਾਨ ਕੀ ਕੁਝ ਕੀਤਾ। ਸੋ ਉਹਨਾਂ ਗੱਲਾਂ ਤੋਂ ਭੱਜ ਕੇ ਇਹ ਉਹ ਬਿਆਨਬਾਜ਼ੀਆਂ ਦੇਣ ਦੇ ਵਿੱਚ ਵਿਸ਼ਵਾਸ ਕਰਦੇ ਆ ਜਿਹਦੇ ਨਾਲ ਜਿਹਨੂੰ ਆਪਾਂ ਕਹਿੰਦੇ ਹਾਂ ਚੁਸਕੀ ਲੈਣਾ। ਇਹ ਜਿਹੜੇ ਲੀਡਰ ਨੇ ਵਿਰੋਧੀ, ਇਹ ਸ਼ਰਾਰਤੀ ਲੋਕ ਨੇ, ਸ਼ਰਾਰਤੀ। 50-50 ਸਾਲ ਹੋ ਗਏ ਮਜੇ ਹੋਏ ਸਿਆਸਤਦਾਨ ਨੇ। ਇਹਨਾਂ ਦਾ ਕੰਮ ਹੈ ਸ਼ੁਰਲੀ ਛੱਡੋ ਤੇ ਸ਼ੁਰਲੀ ਛੱਡ ਕੇ ਅਸਲੀ ਮੁੱਦਿਆਂ ਤੋਂ, ਲੋਕ ਪੱਖੀ ਮੁੱਦਿਆਂ ਤੋਂ ਜਾਣੀ ਕਿ ਲੋਕਾਂ ਦਾ ਧਿਆਨ ਭਟਕਾ ਕੇ ਆਹੀ ਜੇ ਕੰਮਾਂ ਤੇ ਲਾ ਦਿਓ, ਤਾਂ ਜੋ ਜਿਹੜੇ ਫੇਸਬੁੱਕ ਦੇ ਉੱਤੇ ਕੋਈ ਲੋਕ ਬੈਠੇ ਨੇ ਉਹ ਫਿਰ ਕਮੈਂਟ ਪਾਣੇ ਸ਼ੁਰੂ ਕਰ ਦੇਣ ਤੇ ਇਸ ਤਰ੍ਹਾਂ ਨਾਲ ਅਸੀਂ ਲੋਕਾਂ ਦਾ ਮਾਈਂਡ ਡਿਵਰਟ ਕਰੀਏ। ਸੋ ਇਹ ਲੋਕ ਨੇ ਜਿਹੜੇ ਜਦੋਂ ਇਹਨਾਂ ਕੋਲ ਸੱਤਾ ਸੀ, ਜਦੋਂ ਇਹਨਾਂ ਕੋਲ ਪਾਵਰ ਸੀ, ਜਦੋਂ ਇਹਨਾਂ ਕੋਲ ਤਾਕਤ ਸੀ, ਪੰਜਾਬ ਬਰਬਾਦ ਕੀਤਾ ਇਹਨਾਂ ਨੇ, ਪੰਜਾਬ ਦੀ ਜਵਾਨੀ ਨੂੰ ਨਸ਼ੇ ਤੇ ਲਾਇਆ ਇਹਨਾਂ ਨੇ, ਪੰਜਾਬ ਦਾ ਸਨਅਤ ਬਰਬਾਦ ਕੀਤਾ ਇਹਨਾਂ ਨੇ, ਪੰਜਾਬ ਦੇ ਪਾਣੀ ਲੁਟਾਏ ਆ ਇਹਨਾਂ ਨੇ, ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਬੁਰੀ ਅਲਾਮਤ ਜਿਹੜੀ ਸੀ ਉਹ ਇਹ ਲੈ ਕੇ ਆਏ ਨੇ। ਹੋਰ ਤਾਂ ਹੋਰ ਇਹਨਾਂ ਨੇ ਲੋਕਾਂ ਨੇ ਤਾਂ ਸਾਡੇ ਗੁਰੂ ਸਾਹਿਬ ਵੀ ਨਹੀਂ ਬਖਸ਼ੇ, ਇਹਨਾਂ ਨੇ ਤਾਂ ਗੁਰੂ ਸਾਹਿਬ ਦੇ ਉੱਤੇ ਵੀ ਸਿਆਸਤ ਕਰਦੇ ਹੋਏ ਮਹਾਰਾਜ ਦੀ ਬੇਪਤੀਆਂ ਕਰਾਈਆਂ, ਬੇਅਦਬੀਆਂ ਕਰਾਈਆਂ। ਸੋ ਮੈਂ ਅਕਸਰ ਕਹਿੰਦਾ ਹੁੰਦਾ ਵੀ ਛੱਜ ਬੋਲਦਾ ਚੰਗਾ ਲੱਗਦਾ, ਛਾਨਣੀ ਬੋਲਦੀ ਚੰਗੀ ਨਹੀਂ ਲੱਗਦੀ। ਇਹ ਛਾਨਣੀ ਛਾਨਣੀ ਹੋਏ ਪਏ ਨੇ, ਇਹਨਾਂ ਦੀ ਚਾਦਰ ਦੇ ਵਿੱਚ ਇੰਨੇ ਦਾਗ ਨੇ, ਇੰਨੇ ਸੁਰਾਖ ਨੇ ਕਿ ਇਹ ਬੋਲਦੇ ਚੰਗੇ ਨਹੀਂ ਲੱਗਦੇ। ਰੱਬ ਦਾ ਵਾਸਤਾ, ਇਹ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ, ਬਥੇਰੇ ਪਰਖ ਲਏ, ਬਥੇਰੇ ਵਰਤ ਕੇ ਦੇਖ ਲਏ ਲੋਕ, ਇਹ ਕਿਸੇ ਕਰਮ ਦੇ ਨਹੀਂ ਹੈ। ਇਹਨਾਂ ਨੂੰ ਘਰ ਵਿਹਲੇ ਬਿਠਾਓ, ਜੇ ਬਿਠਾਇਆ ਤਾਂ ਹੋਈ ਹੈ, ਅੱਗੇ ਨੂੰ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ।
ਤੁਸੀਂ ਦਾਅਵਾ ਕਰ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ, ਇਹੀ ਦਾਅਵਾ ਉਹ ਕਰਦੇ ਨੇ, ਕਹਿੰਦੇ ਨੇ ਕਿ Aam Aadmi Party social media ਦੀ ਪਾਰਟੀ ਆ, ਸੋਸ਼ਲ ਮੀਡੀਆ ਦੇ ਉੱਤੇ ਮੁੱਦਿਆਂ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਆ, ਕਰਜ਼ੇ ਦੀ ਸਥਿਤੀ ਆ, ਉਸ ਨੂੰ ਲੈ ਕੇ ਜਿਹੜਾ ਵਾ ਕਿਸੇ ਵੀ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਹੀਂ ਹੁੰਦੀ, ਬਲਕਿ ਉਲਟੇ ਜਿਹੜੇ ਇੱਧਰ ਉੱਧਰ ਦੇ ਬਿਆਨ ਜਿਹੜੇ ਆ ਸੋਸ਼ਲ ਮੀਡੀਆ ਦੇ ਕਰਕੇ ਆਮ ਆਦਮੀ ਪਾਰਟੀ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼।
ਕਿਹਨੇ ਕਹੀ ਇਹ ਗੱਲ? ਕਿਹਨੇ ਕਹੀ ਹੈ? ਕਿਸੇ ਨਹੀਂ, ਕਿਹਨੇ ਕਹੀ ਹੈ?
ਤਾਂ ਲਗਾਤਾਰ ਕਹਿ ਰਹੇ ਨੇ, ਕਹਿੰਦੇ ਨੇ।
ਮੈਨੂੰ ਦੱਸੋ ਨਾ, ਕਿਸੇ ਸਪੈਸੀਫਿਕ ਲੀਡਰ ਦਾ ਨਾਮ ਲਓ ਜਿਹਨੇ ਇਹ ਗੱਲ ਕਹੀ ਹੈ।
ਭਾਰਤ ਭੂਸ਼ਣ Ashu ਕਹਿੰਦੇ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਵਾਲ ਵੱਡੇ ਖੜੇ ਕਰ ਰਹੇ ਨੇ।
ਭਾਰਤ ਭੂਸ਼ਣ Ashu ਜੀ ਆਪਣੀ ਜ਼ਮਾਨਤ ਬਚਾ ਲੈਣ ਲੁਧਿਆਣਾ ਵੈਸਟ ਤੋਂ, ਇਹੀ ਵੱਡੀ ਗੱਲ ਹੈ। ਆਪ ਦੇ ਗਿਰੇਬਾਨ 'ਚ ਕਦੇ ਉਹਨਾਂ ਨੇ ਝਾਤੀ ਮਾਰ ਕੇ ਦੇਖੀ ਹੈ ਕਿ ਉਹਨਾਂ ਦੀ ਇਸ ਸਮੇਂ ਲੁਧਿਆਣੇ ਦੇ ਵਿੱਚ ਸ਼ਖਸੀਅਤ, ਲੋਕ ਉਹਨਾਂ ਨੂੰ ਕਿਸ ਅੱਖ ਨਾਲ ਦੇਖਦੇ ਨੇ? ਕਦੇ ਦੇਖਿਆ, ਨਿਗਾਹ ਮਾਰੇ? ਇੱਕ ਵਾਰ ਉਹ ਪਹਿਲਾਂ ਤਾਂ ਆਪਣੇ ਅੰਦਰ ਝਾਤੀ ਮਾਰਨ, ਲੋਕਾਂ ਦੀ ਪਰਸੈਪਸ਼ਨ ਦੇਖਣ ਉਹਨਾਂ ਪ੍ਰਤੀ ਕੀ ਅੱਜ ਦੀ ਤਰੀਕ 'ਚ, ਫਿਰ ਉਹ ਤੋਂ ਬਾਅਦ 'ਚੋਂ ਬਿਆਨਬਾਜ਼ੀ ਕਰਨ।
ਤਾਂ ਪਿਛਲੇ ਦਿਨਾਂ ਵਿੱਚ ਵਿਕਰਮ ਮਜੀਠੀਆ ਵੀ ਆਏ ਸੀਗੇ ਤਾਂ ਉਹਨਾਂ ਨੇ ਲਗਾਤਾਰ ਕਰਜ਼ੇ ਨੂੰ ਲੈ ਕੇ ਵੀ ਬੜੇ ਸਵਾਲ ਕੀਤੇ। ਹੋਰ ਵਿਰੋਧੀ ਪਾਰਟੀਆਂ ਵੀ ਕਰਜ਼ੇ ਨੂੰ ਲੈ ਕੇ ਸਵਾਲ ਕਰ ਰਹੀਆਂ। ਸੁਨੀਲ ਜਾਖੜ ਵੀ ਕਹਿ ਰਹੇ ਨੇ ਕਿ ਕਰਜ਼ੇ ਦੀ ਜਦੋਂ ਤੁਸੀਂ ਵਿਰੋਧੀ ਧਿਰ ਸੀਗੇ, ਕਰਜ਼ੇ ਨੂੰ ਲੈ ਕੇ ਬੜੇ ਸਵਾਲ ਕਰਦੇ ਸੀ, ਹੁਣ ਸਾਰਿਆਂ ਨਾਲੋਂ ਜ਼ਿਆਦਾ ਕਰਜ਼ਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ ਗਿਆ।
20,000 ਕਰੋੜ ਰੁਪਈਆ ਪੰਜਾਬ ਹਰ ਸਾਲ ਦਾ ਇਹਨਾਂ ਦੇ ਚੱਕੇ ਹੋਏ ਕਰਜ਼ੇ ਦਾ ਵਿਆਜ ਭਰਦਾ। 23 ਤਰੀਕ ਤੋਂ ਬਾਅਦ ਚੋਂ ਮੈਂ ਇੱਕ ਸਪੈਸ਼ਲ, ਅੱਜ ਇਹ ਗੱਲ ਕਹਿਣਾ, ਮੈਂ ਇੱਕ ਸਪੈਸ਼ਲ ਇੱਕ ਪੀਸੀ ਕਰੂੰਗਾ ਔਰ ਉਹ 'ਚ ਮੈਂ ਪੂਰੇ ਆਂਕੜਿਆਂ ਸਮੇਤ ਸਾਰੇ ਆਂਕੜੇ ਲੈ ਕੇ ਆਉਂਗਾ ਕਿ ਕਿਹੜੇ ਸੰਨ ਤੋਂ ਪੰਜਾਬ ਸਿਰ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ ਤੇ ਕਿਹੜੀ ਸਰਕਾਰ ਨੇ ਕਿਹੜੇ ਸਮੇਂ ਕਿੰਨਾ ਕਰਜ਼ਾ ਚੱਕਿਆ। ਮੈਂ ਦਾਅਵੇ ਨਾਲ ਕਹਿਣਾ, ਜਿਹੜੇ ਵਿਕਰਮ ਮਜੀਠੀਆ ਜੀ ਜਨਾਬ ਕਹਿੰਦੇ ਫਿਰਦੇ ਨੇ ਨਾ, ਇਹਨਾਂ ਦੀ ਬੋਲਤੀ ਬੰਦ ਹੋ ਜਾਣੀ ਹੈ। ਸਭ ਤੋਂ ਵੱਧ ਪੰਜਾਬ ਸਿਰ ਕਰਜ਼ਾ ਜੇ ਕੋਈ ਚੜ੍ਹਾ ਕੇ ਗਿਆ ਨਾ, ਤਾਂ Akali Dal ਦੀ ਸਰਕਾਰ, ਸ਼੍ਰੋਮਣੀ Akali Dal ਦੀ ਸਰਕਾਰ ਤੇ ਕਾਂਗਰਸੀ ਚਾੜ੍ਹ ਕੇ ਗਏ ਨੇ। ਸੋ ਅੱਜ ਇਹ ਤਾਂ ਬੋਲਦੇ ਗੱਲਾਂ ਤੇ ਚੰਗੇ ਨਹੀਂ ਲੱਗਦੇ। ਪੰਜਾਬ ਦਾ ਕਰਜ਼ਾ ਤਾਂ ਅਸੀਂ ਕਿਵੇਂ ਲਾਹੁਣ ਲੱਗੇ ਹੋਏ ਹਾਂ, ਸਾਨੂੰ ਪੁੱਛ ਕੇ ਦੇਖਿਓ। 1500 ਕਰੋੜ ਤੇ ਸਾਨੂੰ ਰੈਵਨਿਊ ਦੇ ਕੇ ਗਏ ਸੀ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਬਦੌਲਤ ਤੇ ਸਾਡੇ ਹਰਪਾਲ ਸਿੰਘ ਚੀਮਾ ਜੀ ਦੀ ਬਦੌਲਤ ਆ ਕਿ ਅੱਜ ਅਸੀਂ ਸਟੇਟ ਨੂੰ 2700 ਕਰੋੜ ਦੇ ਰੈਵਨਿਊ ਤੱਕ ਲੈ ਕੇ ਗਏ ਹਾਂ।
ਲਾਸਟ ਸਵਾਲ ਹੈ, ਪਰਸਨਲ ਬਿਆਨਬਾਜ਼ੀ ਵੀ ਹੋ ਰਹੀ ਹੈ, ਪਰਸਨਲ ਅਟੈਕ ਵੀ ਹੋ ਰਹੇ ਨੇ। ਕੱਲ੍ਹ ਦਿੱਲੀ ਦੀ CM ਰੇਖਾ ਗੁਪਤਾ ਆਏ ਸੀਗੇ, ਤਾਂ ਉਹਨਾਂ ਦੇ ਵੱਲੋਂ ਜਿੱਥੇ ਗੁਪਤਾ ਬਰਾਦਰੀ ਨੂੰ ਲੈ ਕੇ ਰਾਜਾ ਵੜਿੰਗ ਦੇ ਸਵਾਲ ਦੇ ਨੂੰ ਜਵਾਬ ਦਿੱਤਾ, ਉੱਥੇ ਹੀ ਅਰੋੜਾ ਬਰਾਦਰੀ ਨੂੰ ਲੈ ਕੇ ਵੀ ਇੱਕ ਜਿਹੜਾ ਵਾ ਤੰਜ ਕੱਸਿਆ। ਕਿਸ ਤਰ੍ਹਾਂ ਦੇਖਦੇ ਹੋ?
ਸਵਾਏ ਬਰਾਦਰੀਆਂ ਦੀ ਸਿਆਸਤ ਕਰਨ ਦੇ, ਸਵਾਏ ਧਰਮ ਦੀ ਸਿਆਸਤ ਕਰਨ ਦੇ, ਸਵਾਏ ਧਰਮਾਂ ਨੂੰ ਆਪਸ 'ਚ ਲੜਾਉਣ ਦੇ, ਕੋਈ ਐਜੂਕੇਸ਼ਨ ਦੀ ਗੱਲ ਗਈ ਬੀਜੇਪੀ ਕੋਲ, ਕੋਈ ਡਿਵਲਪਮੈਂਟ ਦੀ ਗੱਲ ਗਈ ਬੀਜੇਪੀ ਕੋਲ, ਕੋਈ ਨਵੀਂ ਕੋਈ ਏਮਜ਼ ਬਣਾਉਣ ਦੀ ਗੱਲ ਕਹੀ, ਕੋਈ ਨਵੀਂ ਆਈਆਈਟੀਆਂ ਬਣਾਉਣ ਦੀ ਗੱਲ ਗਈ, ਕੋਈ ਦੇਸ਼ ਨੂੰ ਕਿਸੇ ਨਵੇਂ ਆਯਾਮ ਤੱਕ ਲੈ ਕੇ ਗਈ ਜਾਈਏ, ਕੋਈ ਸਨਅਤ ਦੀ ਗੱਲ ਗਈ। ਬਸ ਆਹੀ ਕੁਛ ਕਰੀ ਜਾਓ। ਕਦੇ ਕਿਸੇ ਬਰਾਦਰੀ ਦੀ ਕਿਸੇ ਬਰਾਦਰੀ ਨਾਲ ਚੁਗਲੀ ਕਰ ਦਿਓ, ਕਦੇ ਕਿਸੇ ਧਰਮ ਦੀ ਕਿਸੇ ਧਰਮ ਨਾਲ ਚੁਗਲੀ ਕਰ ਲਓ। ਸਭ ਤੋਂ ਖਤਰਨਾਕ ਪੋਲੀਟੀਸ਼ੀਅਨ ਪਤਾ ਕਿਹੜਾ ਹੁੰਦਾ? ਜਿਹੜਾ ਧਰਮ ਦੀ ਆੜ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਨਾ। ਮੈਂ ਅੱਜ ਦਾਅਵੇ ਨਾਲ ਕਹਿਣਾ, ਸਭ ਤੋਂ ਖਤਰਨਾਕ ਹੁੰਦਾ ਉਹ ਬੰਦਾ। ਸੋ ਇਹਨਾਂ ਤੋਂ ਬਚੋ, ਇਹ ਬਹੁਤ ਖਤਰਨਾਕ ਲੋਕ ਨੇ।
ਉਹ ਕਹਿੰਦੇ ਨੇ ਕਿ ਦਿੱਲੀ ਭ੍ਰਸ਼ਟਾਚਾਰ ਦੇ ਮੁੱਦੇ ਤੇ Aam Aadmi Party Punjab ਵਿੱਚ ਪ੍ਰਚਾਰ ਕਰਦੀ ਹੈ ਕਿ ਇੰਨੇ ਭ੍ਰਸ਼ਟਾਚਾਰੀਆਂ ਨੂੰ ਫੜਿਆ, ਪਰ ਦਿੱਲੀ ਦੇ ਵਿੱਚ ਜਿਹੜੇ ਭ੍ਰਸ਼ਟਾਚਾਰ ਦੇ ਮੁੱਦੇ ਤੇ ਜ਼ਮਾਨਤ ਲੈ ਕੇ ਘੁੰਮ ਰਹੇ ਨੇ, ਉਹ ਪੰਜਾਬ ਵਿੱਚ ਇਸ ਭ੍ਰਸ਼ਟਾਚਾਰ ਦੇ ਮੁੱਦੇ ਨੂੰ ਲੈ ਕੇ ਪ੍ਰਚਾਰ ਕਰ ਰਹੇ ਨੇ।
ਕਿਤੇ ਪ੍ਰੂਫ ਹੋ ਗਿਆ ਵੀ ਭ੍ਰਸ਼ਟਾਚਾਰ ਕੀਤਾ?
ਜ਼ਮਾਨਤਾਂ ਦੇ ਕਹਿੰਦੇ ਜਿਹੜੇ ਦਿੱਲੀ ਦੇ।
ਨਹੀਂ ਨਹੀਂ, ਇੱਕ ਗੱਲ ਦੱਸੋ, ਕੱਲ੍ਹ ਨੂੰ ਤੁਹਾਡੇ ਤੇ ਕੋਈ FIR ਦਰਜ ਕਰ ਦੇਵੇ ਧੱਕੇ ਨਾਲ, ਜ਼ਮਾਨਤ ਲਓਗੇ ਕਿ ਨਹੀਂ ਲਓਗੇ? ਜ਼ਮਾਨਤ ਲੈਣ ਦਾ ਮਤਲਬ, FIR ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਪ੍ਰੂਫ ਹੋਗੇ ਕਿ ਤੁਸੀਂ ਉਰੇ ਮੁਜਰਮ ਹੋ। ਜਦੋਂ ਤੱਕ ਕੋਰਟ ਕਾਨੂੰਨ ਦੇਸ਼ ਦਾ ਇਹ ਨਾ ਕਹਿ ਦੇਵੇ ਤੁਸੀਂ ਕੋਈ ਜੁਰਮ ਕੀਤਾ, ਤੁਹਾਨੂੰ ਸਜ਼ਾ ਨਾ ਹੋ ਜਾਵੇ, ਉਦੋਂ ਤੱਕ ਤੁਸੀਂ ਕਿਵੇਂ ਮੁਜਰਮ ਸਾਬਤ ਹੋ ਜਾਓਗੇ ਜੀ? ਸੋ ਇਹਨਾਂ 'ਚ ਜੇ ਦਮ ਹੈ, ਮੈਂ ਦਾਅਵੇ ਨਾਲ ਕਹਿਣਾ, ਇਹ ਸਾਬਤ ਕਰਕੇ ਦਿਖਾਣ ਕਿ ਸਾਡੇ ਕਿਸੇ ਵੀ ਲੀਡਰ ਨੇ ਦਿੱਲੀ ਦੇ ਵਿੱਚ 1 ਰੁਪਈਏ ਦੀ ਵੀ ਕਰਪਸ਼ਨ ਕੀਤੀ ਹੈ।
ਚੈਲੰਜ ਕਰ।
ਐਲਾਨੀਆ ਚੈਲੰਜ ਹੈ, ਚੈਲੰਜ ਕਰਕੇ ਦਿਖਾਣ, ਜੇ ਕਰ ਦੇਣ ਤਾਂ ਮਨਜ਼ੂਰ।
ਠੀਕ ਠੀਕ ਆ।
6-6 ਮਹੀਨੇ, 8-8 ਮਹੀਨੇ ਅੰਦਰ ਰੱਖ ਕੇ ਦੇਖ ਲੈ, ਕੱਖ ਨਹੀਂ ਕਰ ਹੋਇਆ ਇਹਨਾਂ ਤੋਂ, ਕੁਛ ਨਹੀਂ ਨਿਕਲਿਆ।
ਹੂੰ ਹੂੰ
ਫਿਰ ਜਦੋਂ ਸੁਪਰੀਮ ਕੋਰਟ ਤੋਂ ਮੂੰਹ ਦੀਆਂ ਖਾ ਕੇ ਆਏ ਨੇ, ਫਿਰ ਪੱਲੇ ਕੀ ਰਹਿ ਗਿਆ? ਸੋ ਮੇਰੇ ਹਿਸਾਬ ਨਾਲ ਚੰਗੀ ਰਾਜਨੀਤੀ ਕਰਨੀ ਚਾਹੀਦੀ ਆ। ਆਹ ਰਾਜਨੀਤੀ 'ਚ ਕੁਛ ਨਹੀਂ ਰੱਖਿਆ।
ਜੀ ਬਿਲਕੁਲ, ਆ ਸੀਗੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ, ਜਿਹੜੇ ਵਿਰੋਧੀਆਂ ਦੇ ਸਵਾਲਾਂ ਦਾ ਠੋਕਵਾਂ ਜਵਾਬ ਦੇ ਰਹੇ ਨੇ। ਉੱਥੇ ਹੀ ਵੱਡਾ ਦਾਅਵਾ ਕਰ ਰਹੇ ਨੇ ਕਿ ਜਿੰਨੀਆਂ ਵੋਟਾਂ Aam Aadmi ਪਾਰਟੀ ਦੇ ਉਮੀਦਵਾਰ ਨੂੰ ਪੈਣਗੀਆਂ, ਉਸ ਤੋਂ ਘੱਟ ਵੋਟਾਂ ਵਿਰੋਧੀ ਧਿਰ ਦੇ ਸਾਰੇ ਉਮੀਦਵਾਰਾਂ ਨੂੰ ਪੈਣਗੀਆਂ ਤੇ ਭਾਰਤ ਭੂਸ਼ਣ Ashu ਦੀ ਜ਼ਮਾਨਤ ਜ਼ਬਤ ਹੋਵੇਗੀ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.